ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਾਈ ਦਾ ਰਤੋਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਬਾਈ ਦਾ ਜਰਮਨਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਵੀਡੀਓ ਬਣਾਉਣ। ਦੋ ਮੱਝਾਂ ਦਿਖਾਵਾਂਗੇ ਤੇ ਦੋਵੇਂ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਡਿਟੇਲ ਸਾਰੀ ਆਪਾਂ ਬਾਈ ਜਰਮਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ, ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਜਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ?
ਵਧੀਆ, ਕਿਰਪਾ।
ਐਡਰੈਸ ਬੋਲਦੇ ਵੀਰ ਆਪਣਾ ਇੱਕ ਵਾਰੀ।
ਵੀਰ ਜੀ, ਨਾਮ ਜਰਮਨਜੀਤ ਸਿੰਘ, ਪਿੰਡ ਰਤੋਕੇ ਤੇ ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਹੂੰ ਹੂੰ ਹੂੰ
ਤੇ ਨਾਲ ਦੇ ਪਿੰਡ ਆਪਣੇ ਘੜਕਾ ਪੈਂਦਾ, ਕਰਮ ਵਾਲਾ ਪੈਂਦਾ, ਚੋਹਲਾ ਸਾਹਿਬ ਪੈਂਦਾ,
ਅੱਛਾ ਜੀ, ਇਹ ਲਾਗੇ ਲਾਗੇ ਹੀ ਸਾਰੇ ਪਿੰਡ ਹੈ ਨਾ?
ਲਾਗੇ ਲਾਗੇ ਪਿੰਡ ਆ।
ਹਾਂ, ਐ ਨੂੰ ਜੰਮੜਾ ਜਮਾਈ ਦੇ ਕੋਲ। ਫੋਨ ਨੰਬਰ ਵੀ ਬੋਲ।
ਤੇ ਫੋਨ ਨੰਬਰ 98728 93576, 97796 93875, ਦੋਵੇਂ ਜਣੇ।
ਦੋ ਨੰਬਰ ਚੱਲਦੇ। ਠੀਕ ਹੈ ਜੀ। ਦੋਵੇਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ, ਸੂਆ ਦੂਜਾ ਦੂਜਾ ਦੋਵਾਂ ਦਾ ਦੂਜਾ ਸੂਆ ਕਿ ਇਹ ਪਹਿਲੇ ਸੂਏ ਹੈ?
ਹਾਂਜੀ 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 ਹਾਂਜੀ। ਨਹੀਂ, ਆਹ ਪਹਿਲੇ ਸੂਏ ਝੋਟੀ ਆ ਤੇ ਉਹ ਵੈਸੇ ਉਹਨਾਂ ਦੂਜੇ ਦੱਸੇ, ਪਰ ਤੀਜੇ ਮੈਂ ਤੀਜਾ ਹੀ ਮੰਨਦਾ ਵਾ।
ਅੱਛਾ ਜੀ, ਠੀਕ ਹੈ ਜੀ। ਕੋਈ ਤੀਜਾ ਮੰਨ ਲੈ, ਕੋਈ ਦੂਜਾ ਮੰਨ ਲੈ।
ਹਾਂਜੀ, ਤੀਜਾ ਮੰਨ ਲੈ, ਚੌਥਾ ਮੰਨ ਲਓ, ਲੋਕਾਂ ਦੇ ਡਿਪੈਂਡ ਹੀ ਆ ਸਾਰਿਆਂ ਤੇ ਵੇਖਣ ਵਾਲੇ, ਠੀਕ ਆ।
ਠੀਕ ਠੀਕ ਹੈ ਜੀ। ਚੱਲ ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਝੋਟੀ ਦੀ ਡਿਟੇਲ ਆਪਾਂ ਵੀਰਾਂ ਨੂੰ, ਇਹ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀ ਜੀ ਆਈ ਵੀ ਅੱਜ ਹੀ ਆ, ਦੋਵੇਂ ਹੁਣੇ ਆਈਆਂ ਵਾ, ਕਹਿਣ ਦੀ ਗੱਲ ਹੈ।
ਹੂੰ ਹੂੰ
ਇਹ 8 ਦਿਨਾਂ ਦਾ ਸੂਆ ਆਖਣ ਦਾ ਇਹਨੂੰ।
8 ਦਿਨਾਂ ਸੂਆ।
8 ਕੁ ਦਿਨਾਂ ਦਾ ਹਜੇ ਹੁਣੇ ਨਾੜੂ ਵੈਸੇ ਲੱਥਾ ਹੀ ਆ, ਹੁਣੇ ਲੱਥਾ, ਠੀਕ ਆ।
ਠੀਕ ਹੈ ਜੀ। ਤੇ ਇਹਦੇ ਮਗਰ ਬੱਚਾ ਕੀ?
ਇਹਦੇ ਮਗਰ ਪਿੱਛੇ ਕੱਟੀ ਆ ਜੀ।
ਇਹਦੇ ਮਗਰ ਕੱਟੀ ਹੈ ਨਾ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਗਿਣ ਲਈਏ ਜਾਂ ਬੋਲਾ ਗਿਣ ਲਈਏ, ਕਿੰਨਾ ਚਵਾਉਣ ਡਈ?
ਵੀ ਜੀ 8-9 ਕਿਲੋ ਨਾ ਬੋਲਾ ਵਾ। ਨਹੀਂ ਨਹੀਂ, 7-8 ਕਿਲੋ ਬੋਲਾ।
8-9 ਕਿਲੋ ਬੋਲਾ, 7-8 ਕਿਲੋ ਹੈ ਨਾ।
ਹਾਂ, 7-8 ਕਿਲੋ ਬੋਲਾ ਵਾ ਸਟਾਰਟਿੰਗ।
ਠੀਕ ਹੈ ਜੀ। ਸਟਾਰਟਿੰਗ ਇੰਨੇ ਤੋਂ ਸ਼ੁਰੂ ਹੋਈ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ, ਲੈ ਜਾ ਗੇੜਾ ਕਢਾ ਦੇ ਇੱਕ ਦਾ। ਸੂਆ ਦੋਸਤੋ ਪਹਿਲਾ ਸੂਈ ਆ ਤੇ ਬੱਚਾ ਇਹਦੇ ਮਗਰ ਕੱਟੀ ਆ। 7-8 ਲੀਟਰ ਬੋਲੇ ਤੋਂ ਜਿਹੜੀ ਆ ਸ਼ੁਰੂ ਹੋਈ ਆ।
ਕੱਟੀ ਵਿਖਾ ਦਿਓ ਨਾਲ ਹੀ, ਆਹ ਕੱਟੀ ਵਿਖਾ ਦਿਓ ਨਾਲ ਹੀ।
ਆਹ ਕੱਟੀ ਜਿਹਦੇ ਮਗਰ। ਲਓ ਜੀ, ਕਰ ਲਓ ਚੈੱਕ, ਕੱਟੀ ਵੀ ਪੂਰੀ ਜੈਡ ਬਲੈਕ ਹੀ ਹੈ।
ਹਾਂਜੀ ਹਾਂਜੀ। ਇਹ ਅੱਗੇ ਵੀ ਨਾ ਇਦਾਂ ਮਾਰਦੀ ਐ ਮੂੰਹ ਜਾਂ ਗੱਡੀ ਦੇ ਵਿੱਚ ਹੀ ਉਹਨੇ ਲਾਈ ਜਾਣਾ।
ਠੀਕ ਹੈ ਜੀ।
ਹਾਂਜੀ, ਤੇ ਨਹੀਂ ਤੇ ਇੱਕ ਚਲ ਗਈ ਵਿੱਚ ਹੀ।
ਦੋਸਤੋ ਇੱਕ ਸਿੰਗ ਮੱਝ ਦਾ ਢਾਲਾ ਤੇ ਇੱਕ ਸਿੰਗ ਦੋਸਤੋ ਕੁੰਡਾ ਹੈਗਾ ਜੇ।
ਓਏ
ਸਿੰਗ ਫੇਸ ਕੁਆਲਿਟੀ ਵੀ ਚੰਗੀ ਤਰ੍ਹਾਂ ਚੈੱਕ ਕਰ ਲਿਓ। ਅੱਛਾ ਵੀਰ, ਮੂੰਹ ਚੋਂ ਚੈੱਕ ਕੀਤੀ, ਦੰਦਾਂ ਚੋਂ ਕਿਦਾਂ? ਜੇ ਤੇ ਦੰਦ ਵਿਖਾਉਂਦੀ ਠੀਕ ਹੈ, ਨਹੀਂ ਤੇ ਰਹਿਣ ਦੇ।
ਚੌਕੀ ਆ।
ਚੌਗੀ ਹੈ ਜੀ। ਲਓ ਜੀ ਦੋਸਤੋ, ਕਨਫਰਮ ਹੋ ਗਈ ਹੈ, ਚਾਰ ਦੰਦ ਹੈ, ਪਹਿਲਾ ਸੂਆ, 7-8 ਕਿਲੋ ਦੁੱਧ, ਬੱਚਾ ਇਹਦੇ ਮਗਰ ਕੱਟੀ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਯਾਰ ਹੀ ਚਾਹੀਦੀ।
ਲਓ ਜੀ ਦੋਸਤੋ, ਕਰ ਲਓ ਚੈੱਕ ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਹੈ। ਪਹਿਲਣ ਝੋਟੀ ਆ। ਥਣ ਦੋਸਤੋ ਜਿਹੜੇ ਹਿਸਾਬ ਨਾਲ ਪਹਿਲਣ ਝੋਟੀਆਂ ਦੇ ਹੁੰਦੇ, ਉਸ ਹਿਸਾਬ ਨਾਲ ਥਣ ਵਧੀਆ ਚਵਾਈ ਵਾਲਾ ਥਣ ਆ। ਕੱਦ ਕਾਠ ਦਾ ਚੈੱਕ ਕਰ ਲਓ। ਬੰਦੇ ਵੀਰ, ਚਵਾਈ ਚੂਈ ਵੀਰ ਵਧੀਆ ਨਾ, ਤੂੰ ਚੋਈ ਆ?
ਵੀਰ ਜੀ ਵਧੀਆ ਹੈ।
ਧਾਰਾਂ ਧੂਰਾਂ ਚਾਰੇ ਥਣਾਂ 'ਚ ਐਂ ਬਰਾਬਰ ਆਉਂਦੀਆਂ?
ਬਰਾਬਰ ਆ।
ਠੀਕ ਹੈ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਬਾਤ ਘੱਟ ਜਾਪੀ ਕੋਈ?
ਨਹੀਂ ਨਹੀਂ ਨਹੀਂ।
ਠੀਕ ਹੈ ਜੀ, ਕਿੰਨਾ ਮੁੱਲ ਕਰਨਾ ਦਾ?
ਵੀਰ ਜੀ ਕਰ ਦਈਏ ਲੱਖ ਰੁਪਇਆ।
ਜਿੰਨਾ ਮਰਜ਼ੀ ਕਰ ਲੈ ਵੀਰ, ਤੇਰੀ ਚੀਜ਼ ਹੈ।
ਨਹੀਂ, ਆਪਾਂ ਜਾਇਜ਼ ਹੀ ਕਰਨਾ ਵਾ। ਉੜਦੇ ਵਾਲਾ ਕਰ ਦੇਣਾ ਆਪਾਂ।
ਦੱਸੋ ਜੀ।
ਹਾਂ।
ਦੱਸੋ।
80 ਕਰ ਦਈਏ। ਤੂੰ ਦੱਸ ਦੇ ਵੀਰ ਮੇਰਾ।
ਦੇਖ ਲੈ। ਇੱਕ ਵਾਰੀ ਜਾਇਜ਼ ਜਿਹਾ ਮੁੱਲ ਕਰਦੇ ਜਿਹੜਾ ਕਰਨਾ, ਇੱਕ ਵਾਰੀ ਕਰਦੇ।
ਇੱਕ ਹੀ ਕਰਨਾ ਰੁਪਈਆ 77,000 ਚ ਵੀਰ ਜੀ।
77,000?
ਹਾਂ।
75,000 ਦੀ ਕਰਦੀ ਪੂਰੇ।
ਚੱਲ ਤੁਹਾਡੇ ਕਹਿੰਦੇ 75 ਦੀ ਹੋ ਗਈ ਵੀਰ।
ਹੈਗੀ ਕਿ ਜੈਸ ਕੋਈ ਤੇ ਵੇਖ ਲੈਣ ਮੌਕਾ ਹੈ।
ਨਹੀਂ ਕੋਈ ਨਹੀਂ, ਹੁਣ ਸ਼ੋਰ ਛੱਪਾ ਹੀ ਹੋਵੇ ਇਹਦੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਐਵੇਂ ਜ਼ਿਆਦਾ ਨਾ ਕਰੇ ਸ਼ੋਰ ਛੱਪਾ ਹੀ ਕਰਾਂਗੇ।
ਲਓ ਜੀ, ਮੁੱਲ ਦੋਸਤੋ ਡਿਮਾਂਡ ਭਾਵੇਂ ਜਿੰਨੀ ਮਰਜ਼ੀ ਕਹਿ ਲਓ, 80 ਕਹਿ ਲਓ, 85 ਕਹਿ ਲਓ, 75,000 ਚੋਂ ਆਇਆਂ ਗਿਆ ਦਾ ਮਾਨ ਤਾਨ ਛੋਟ ਛੱਪਾ ਮੌਕੇ ਤੇ ਹੋਊਗਾ।
ਹਾਂ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਇਹਦੇ ਨਾਲ ਇੱਕ ਵੀਰ ਦੇ ਕੋਲੇ ਮੱਝ ਆ ਸੂਆ, ਇਹ ਵੀਰ ਸੂਆ ਕਿੰਨਾ ਸੂਈ ਹੈ?
ਇਹ ਵੀਰ ਜੀ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਚੌਥਾ ਮੰਨ ਲੈ, ਸਾਰੇ ਡਿਪੈਂਡ ਬੱਚੇ।
ਠੀਕ ਹੈ ਜੀ।
ਹਾਂਜੀ, ਸਾਹਮਣੇ ਹੀ ਆ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਦਸਾਂ ਦੇਣਾ।
10ਵਾਂ ਦਿਨ। ਇਹਦੇ ਮਗਰ ਬੱਚਾ?
ਹਾਂਜੀ, ਤੇ ਇਹਦਾ ਮਗਰ ਉਹ ਕੱਟਾ ਪਿੱਛੇ ਉਹ ਵੇਖ।
ਠੀਕ ਹੈ ਜੀ, ਇਹਦਾ ਵੀ ਕੱਟਾ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਪੂਰਾ ਹੀ ਆ।
ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਰਾਜੀ ਪੂਰੀ, ਜੰਮੀ ਪਲੀ ਪੂਰੀ ਚੈੱਕ ਕਰਿਓ। ਲਓ ਜੀ ਦੋਸਤੋ, ਬਹੁਤ ਸੋਹਣਾ ਢਾਂਚਾ ਮੱਝ ਦਾ, ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ। ਇਹਦੇ ਥੱਲੇ ਦੁੱਧ ਵੀਰ ਕਿੰਨਾ ਦੱਸਿਆ?
ਇਹਦੇ ਥੱਲੇ ਵੀਰ ਜੀ ਆਪਾਂ ਚੱਲ ਚੋਇਆ ਤਾਂ ਨਹੀਂ, ਹੁਣ ਜਾਂ ਵੇਖਾਂਗੇ ਚੋ ਕੇ। ਉਹਨਾਂ ਨੇ 8-9 ਕਿਲੋ ਬੋਲਾ ਦੱਸਿਆ ਦੇ ਥੱਲੇ।
8-9 ਕਿਲੋ ਬੋਲਾ ਹੈ ਨਾ?
ਹਾਂਜੀ ਹਾਂਜੀ, ਜਿਹੜੀ ਗੱਲ ਆਪਾਂ ਨੇ ਕਿਉਂ
ਠੀਕ ਹੈ ਜੀ, ਲਿਆਓ ਜੀ। ਡਰਦੀ ਆ ਦੋਸਤੋ ਸੱਜਣਾ।
ਆਹੋ ਆਹੋ, ਤੇ ਟੀਕਾ ਲਾਉਣਾ।
ਆਈਆਂ ਹੋਣੀਆਂ ਤੇ ਆਪਾਂ ਚੋਈਆਂ ਨਹੀਂ ਕਿਤੇ ਹਨਾ।
ਠੀਕ ਹੈ ਜੀ।
ਹਾਂ, ਜਿਹੜੀ ਗੱਲ 8-9 ਕਿਲੋ ਬੋਲਾ ਆਖਿਆ, 8 ਕਿਲੋ ਤੇ ਪੱਕਾ ਹੋਊਗਾ ਨਾ, ਇਹ ਤਾਂ ਆਪਾਂ ਨੂੰ ਵੀ ਦੀਨਾ 8 ਕਿਲੋ ਹੋਊਗਾ ਇਹਦੇ ਥੱਲੇ ਬੋਲਾ।
ਲਓ ਜੀ, ਧਾਰਾਂ ਮਾਰ ਕੇ ਵੀਰ ਕਹਿੰਦਾ ਵੀ ਲੈ ਆਂਦੀਆਂ ਮੈਂ। ਠੀਕ ਹੈ ਜੀ।
ਹਾਂ,
ਮੈਂ ਕੱਦ ਕਾਰ ਵਾਲੀ ਆ।
ਲਓ ਜੀ ਦੋਸਤੋ, ਚੈੱਕ ਕਰ ਲਓ ਕੱਦ ਕਾਠ ਮੈਂਹ ਦਾ ਪੂਰਾ, ਵੱਡੇ ਕੱਦ ਕਾਠ ਦੀ ਹੈ। ਬੱਚਾ ਵੀਰ ਮਾੜਾ ਜਿਹਾ ਠਾਰੀ ਜੀ। ਬੰਦ ਇਹਨੂੰ ਡਰਦੀ ਹੈ ਬੰਦੇ। ਦੱਸੋ ਜੀ।
ਆਹ ਚੀਜ਼ ਦਿਖਾਓ ਇੱਕ ਵਾਰੀ, ਥਣ ਦਿਖਾ ਦਿਓ, ਬਾਅਦ ਚ ਜਿਹੜਾ ਕਿਸੇ ਨੇ ਭੈਣ ਭਰਾ ਨੇ ਦੱਸਣਾ ਨਾ ਦੂਰੋਂ ਨੇੜੇ ਵੇਖ ਕੇ ਦੱਸ ਦੇਣ।
ਮਤਲਬ ਜੁੜਦੇ ਆ ਥਣ,
ਹਾਂ, ਨਹੀਂ ਥੋੜਾ ਜਿਹਾ ਗੈਪ ਘੱਟ ਆ।
ਥੋੜਾ ਗੈਪ ਘੱਟ ਹੈ ਨਾ।
ਹਾਂਜੀ, ਗੈਪ ਘੱਟ ਆ, ਚੋਣ ਲੱਗਿਆ ਨਾ ਮੁੜ ਕੇ ਅਗਲਾ ਆਖੇ ਵੀ ਵਿਖਾਏ ਨਹੀਂ ਆ।
ਚਵਾਈ ਚੂਈ ਤੂੰ ਚਵਾਈ ਕੀਤੀ ਇਹਦੀ, ਕਿੱਦਾਂ ਚਵਾਈ ਦਾ?
ਮੈਂ ਚਵਾਈ ਕੀਤੀ ਆ, ਮੈਂ ਕੀਤੀ ਆ, ਮੈਂ ਕੀਤੀ ਨਹੀਂ, ਉਹ ਦੱਸਦੇ ਆ, ਮੈਂ ਕਿਉਂ ਗਿਆ ਨਹੀਂ ਆ।
ਵਧੀਆ ਚਵਾਈ ਆਪਣੀ। ਹਾਂ,
ਉਹਨਾਂ ਨੇ ਭੇਜੀ, ਉਹ ਕਹਿੰਦੇ ਵੀ ਚਵਾਈ ਕਰਦੇ ਅਗਲੇ ਨਾਲ, ਅਗਲਾ ਤੇ ਪਿਛਲਾ ਦੋਵੇਂ ਫੜ ਕੇ।
ਅੱਛਾ, ਮਤਲਬ ਸਾਈਡ ਤੋਂ ਹੈ ਨਾ।
ਹਾਂ, ਸਾਈਡਾਂ ਦੇ ਫੜ ਕੇ ਆਪਾਂ ਪਹਿਲਾਂ ਦੱਸਣਾ ਜ਼ਰੂਰੀ ਆ, ਕਿਉਂ ਮੇਰਾ ਵੀਰ ਭਰਾ ਕੋਈ ਆਣ ਕੇ ਦੂਰੋਂ ਨੇੜੇ ਆਣ ਕੇ ਐਵੇਂ।
ਹਾਂ, ਠੀਕ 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 ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਗੱਲ ਕਲੀਅਰ ਪਹਿਲਾਂ ਕਰ ਦੇਣੀ, ਠੀਕ ਆ।
ਅੱਛਾ, ਦੁੱਧ ਕਿੰਨਾ ਦੱਸਿਆ?
ਤੇ ਹਾਂ, 8-9 ਕਿਲੋ ਬੋਲਾ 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 ਹੀ ਆ।
8-9 ਕਿਲੋ ਦੁੱਧ ਹੁਣ ਜਿਹੜਾ ਬੌਲਾ ਹੀ ਆ। ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਵੀ ਕਰ ਦਈਏ ਫਿਰ ਇੱਕੇ ਦੀ ਤੁਹਾਨੂੰ ਕਰ ਦਈਏ ਫਿਰ ਇਹਦਾ ਵੀ 77 ਹੀ ਕਰਦੀ ਯਾਰ।
ਬਰਾਬਰ ਬਰਾਬਰ ਜਿਹਾ ਕਰਦੀ ਦੋਵਾਂ ਦੇ।
ਚੱਲ ਹੋਰ ਘੱਟ ਕਰ ਦਿੰਦੇ ਇਹਦਾ ਯਾਰ, ਥਾਂ ਦਾ ਨਾਲ ਹੋਵੇ ਕਿ ਨਾ ਦੁੱਧ ਪੂਰਾ ਵਾ, 74,000 ਕਰ ਦਿੰਦੇ, ਹੋਰ ਹਜ਼ਾਰ ਛੱਡ ਦਿੰਦੇ ਆ।
ਹਾਂ, 74,000।
ਹਾਂ, ਨਹੀਂ ਨਹੀਂ ਨਹੀਂ, ਬਸ ਨਹੀਂ ਭਾਜੀ, ਉਹਨੇ ਕਿਤੇ ਨਹੀਂ, ਮੈਂ ਇੰਨਾ ਕਰਕੇ ਆਪਾਂ ਦੱਸਾਂ ਕਿਉਂ, ਆਪਾਂ ਕਿਉਂ ਉੜਦੀਆਂ ਵਾਲਾ ਫੰਡਾਂ ਵਾਲਾ ਮੁੱਲ ਕਰਦਾ ਵਾ ਛੱਡਣ ਚ।
ਅਜੇ ਗੁੰਜਾਇਸ਼ ਜਾਂਦੀ ਹੈਗੀ ਕੁਛ ਨਹੀਂ? ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਇਹਦਾ ਮੁੱਲ ਹੈਗਾ ਜੀ 74,000 ਰੁਪਈਆ ਜੀ, ਚੋਂ ਮਾਨਤਾਨ ਹੋਊਗਾ। ਤੇ ਇਹਦਾ ਮੁੱਲ ਹੈਗਾ ਜੀ 75,000 ਰੁਪਈਆ, ਇਹ ਚੋਂ ਮਾਨਤਾਨ ਹੋਊਗਾ ਜੀ। ਦੋ ਨਗ ਦਿਖਾਤੇ, ਬੱਚੇ ਦੋਵਾਂ ਦੇ ਤੁਹਾਨੂੰ ਦਿਖਾ ਦਿੰਦਾ। ਉਹ ਕੱਟਾ ਵੀ ਦਿਖਾ ਦੇ ਕਰਮ। ਲਓ ਜੀ ਦੋਸਤੋ, ਆਹ ਕੱਟਾ ਜੀ ਜਿਹੜੀ 2 ਨੰਬਰ ਤੇ ਮੱਝ ਦਿਖਾਈ ਹੈ, ਤੇ ਪਰਲੇ ਪਾਸੇ ਜਿਹੜੀ ਸਾਈਡ ਤੇ ਬੱਧੀ ਉਹ ਕੱਟੀ ਹੈ ਉਹਦੀ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਤੀ ਹੈ। ਆਹ ਲਓ, ਚੈੱਕ ਕਰ ਲਓ, ਬੱਚੇ ਦੋਵੇਂ ਸਹੀ ਸਲਾਮਤ ਜੇ ਮੌਕੇ ਤੇ। ਰੇਟ ਦੋਵਾਂ ਮੱਝਾਂ ਦਾ ਵੀਰ ਨੇ ਦੱਸਤਾ ਵਾ, ਡਿਟੇਲ ਪੂਰੀ ਪ੍ਰੋਪਰ ਦੱਸਤੀ ਤੁਹਾਨੂੰ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਰਤੋਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਜਰਮਨਜੀਤ ਸਿੰਘ। ਫੋਨ ਨੰਬਰ ਇੱਕ ਵਾਰੀ ਵੀਰੇ ਫੇਰ ਬੋਲ ਦੇ।
ਇਹ 97796 98728 93576।
ਠੀਕ ਹੈ ਜੀ। ਨੰਬਰ ਇੱਕ ਹੀ ਚਲਾਵਾਂਗੇ ਵੀਡੀਓ 'ਚ ਕਿ ਦੋਵੇਂ ਚਲਾਵਾਂ?
ਇਹ 97 ਵਾਲਾ ਚਲਾਈ।
ਠੀਕ ਹੈ, ਨੰਬਰ ਦੁਬਾਰਾ ਬੋਲ ਦੋਸਤਾਂ ਦੇ ਨਾਲ।
97796 ਤੇ 93875।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।